Rajpura ਨਾਲ ਲੱਗਦੇ ਕਸਬਾ ਘਨੌਰ ਦੇ ਪਿੰਡ marjanpur ਦੇ ਜਸਪ੍ਰੀਤ ਸਿੰਘ ਦਾ Abohar ਵਿਖੇ ਪੁਲਿਸ ਵੱਲੋਂ ਇਨਕਾਊਂਟਰ ਕੀਤਾ ਗਿਆ ਸੀ, ਜਿਸ ਦੀ ਅੱਜ ਮ੍ਰਿਤਕ ਦੇਹ ਉਹਨਾਂ ਦੇ ਪਿੰਡ ਪੁੱਜੀ ਹੈ। ਇਸ ਮੌਕੇ ਤੇ DSP Manpreet Singh, Manjeet Singh Rajpura, SHO Kirpal Singh ਦੀ ਅਗਵਾਈ ਵਿੱਚ ਭਾਰੀ ਪੁਲਿਸ ਫੋਰਸ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਇਸ ਮੌਕੇ ਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਹ ਬਹੁਤ ਨਜਾਇਜ਼ ਹੋਇਆ ਹੈ, ਕਿਉਂਕਿ ਇਹ ਨੌਜਵਾਨ ਬਹੁਤ ਵਧੀਆ ਸੀ। ਪਿੰਡ ਦੇ ਸਰਪੰਚ ਦਾ ਕਹਿਣਾ ਹੈ ਕਿ ਇਹ ਨੌਜਵਾਨ ਬਹੁਤ ਚੰਗਾ ਸੀ, ਕਦੇ ਕਿਸੇ ਨਾਲ ਇਸ ਦਾ ਝਗੜਾ ਵੀ ਨਹੀਂ ਹੋਇਆ।
ਹਾਂ, ਇਹਦੇ ਵਿੱਚ ਜਾਣਕਾਰੀ ਬਿਲਕੁਲ ਵਧੀਆ ਦੇਂਗੇ ਜੀ। ਛੋਟੀ ਉਮਰ ਦਾ ਬੱਚਾ ਸਾਡੇ ਕੋਲ ਵਿਚਾਰਾ ਰਹਿੰਦਾ ਰਿਹਾ, ਮਹੱਲੇ ਦੇ ਵਿੱਚ ਸਕੂਲ 'ਚ ਪੜ੍ਹਦਾ ਰਿਹਾ ਤੇ ਜਿਸ ਦੇ ਵਿੱਚ ਮੇਰਾ ਘਰ ਗਲੀ ਦੇ ਵਿੱਚ ਪੈਂਦਾ ਸੀ। ਆਂਦੇ ਜਾਂਦੇ ਨੂੰ ਹਰੇਕ ਨੂੰ ਸਹੀ ਤਰੀਕੇ ਨਾਲ ਸਤਿ ਸ੍ਰੀ ਅਕਾਲ ਕਰਦੇ ਸੀ ਔਰ ਇਹ ਸਹੀ ਪਰਿਵਾਰ ਦਾ ਮੁੰਡਾ, ਕੋਈ ਇਹੀ ਜਿਹੀ ਇਹਦੇ ਕੋਈ ਅੱਜ ਤੱਕ ਕੋਈ ਹਰਕਤ ਨਹੀਂ ਹੋਈ ਹੈਗੀ।
ਇਹ ਜਿਹੜੀ ਘਟਨਾ ਵਾਪਰੀ ਹੈ, ਇਹਦੇ ਬਾਰੇ ਕੀ ਕਹਿੰਦੇ ਆ ਤੁਸੀਂ?
ਹਾਂਜੀ, ਇਸ ਬਾਰੇ ਮੈਂ ਕਹਿਣਾ ਚਾਹੁੰਦਾ ਜੀ, ਬਿਲਕੁਲ ਗਲਤ ਵਾਪਰੀ ਹੈ ਜੀ।
ਇਹ ਮੁੰਡਾ ਬਹੁਤ ਸਾਊ ਤਾ ਜੀ, ਹਸਮੁਖ ਮੁੰਡਾ ਤਾਂ ਬੋਲੇ ਨਹੀਂ ਤਾਂ ਕਿਸੇ ਨਾਲ ਫਾਲਤੂ, ਨਾ ਲੜਾਈ ਦੰਗਾ ਕੁਛ ਨਹੀਂ ਤਾ ਜੀ। ਪੁਲਿਸ ਵਾਲੇ ਲੈ ਗਏ ਰਾਤ ਨੂੰ ਜੀ, ਸ਼ੂਟਰ ਕਰਦਾ ਜੀ, ਇਹ ਬਹੁਤ ਗਲਤ ਹੋਇਆ ਜੀ। ਨਹੀਂ ਤਾਂ ਨਜਾਇਜ਼ ਹੋਣੀ ਚਾਹੀਦੀ ਨਹੀਂ ਹੈ, ਗਲਤ ਹੋ ਗਿਆ ਜੀ ਬਹੁਤ ਹੀ।
ਭਤੀਜਾ ਲੱਗਦਾ ਰਿਸ਼ਤੇ ਦੇ।
ਕਿੱਦਾਂ ਇਹਨਾਂ ਦੀ ਡੈਥ ਹੋਈ, ਕਿੱਦਾਂ ਪੁਲਿਸ ਨੇ ਕਰਿਆ, ਇਹਦੇ ਬਾਰੇ ਜਾਣਕਾਰੀ ਦਿਓ ਸਰ।
ਹਾਂਜੀ, ਪੁਲਿਸ ਸਰ ਜਸਪ੍ਰੀਤ ਨੂੰ 7 ਤਰੀਕ ਨੂੰ ਚੁੱਕ ਕੇ ਲੈ ਗਈ ਆ ਸ਼ਾਮ ਨੂੰ, ਰਾਤੀ 1:30 ਵਜੇ, ਤੇ ਸਾਨੂੰ ਪਤਾ ਨਹੀਂ ਲੱਗਿਆ ਵੀ ਕਿੱਥੇ ਲੈ ਗਈ ਹੈ, ਕਿੱਥੇ ਨਹੀਂ। ਪੁਲਿਸ ਲੈ ਗਈ ਹੈ ਉਹ ਅਣਪਛਾਤੇ ਬੰਦੇ ਦੀ, ਲੇਡੀ ਪੁਲਿਸ ਦੀ ਨਾਲ। ਗਰੀਬ ਬੱਚਾ ਸੀ, ਘਰ ਨੂੰ ਦਿਹਾੜੀ ਕਰਕੇ ਗੁਜ਼ਾਰਾ ਕਰਦਾ ਸੀਗਾ, ਸੁਭਾਅ ਠੀਕ ਸੀਗਾ ਉਹਦਾ ਜੀ।
ਸਰਕਾਰ ਨੂੰ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਮੰਗ ਕਰਦੇ ਹਾਂ ਸਾਨੂੰ ਇਨਸਾਫ ਦਿਵਾਇਆ ਜਾਵੇ, ਸੀਬੀਆਈ ਜਾਂਚ ਹੋਣੀ ਚਾਹੀਦੀ ਹੈ।
ਮੁੰਡੇ ਦਾ
ਸੁਭਾਅ ਦਾ ਬਹੁਤ ਵਧੀਆ ਸੀ, ਆਉਂਦੇ ਜਾਂਦੇ ਨੂੰ ਸਾਰੇ ਜਿਹੜਾ ਕੋਈ ਮੂਹਰੇ ਮਿਲ ਜਾਂਦਾ ਤੇ ਸਤਿ ਸ੍ਰੀ ਅਕਾਲ ਤੋਂ ਬਗੈਰ ਨਹੀਂ ਗੱਲ ਕਰਦਾ ਸੀ, ਪਿਆਰ ਨਾਲ ਬੋਲਦਾ ਸੀ।
ਜੀ।
ਕੋਈ ਸਾਨੂੰ ਉਨੀ ਨੇਕੀ ਦਾ ਕੋਈ ਸਾਨੂੰ ਪਤਾ ਨਹੀਂ ਸੀ ਵੀ ਇਹ ਕੋਈ ਖਰਾਬੀ ਹੈ, ਕੋਈ ਲੱਗਦਾ ਵੀ ਨਹੀਂ ਸੀ ਇਹ ਖਰਾਬੀ ਕਰਨ ਵਾਲਾ। ਉਹ ਖਰਾਬ ਬੱਚਿਆਂ ਗੱਲ ਲਾ ਕੇ ਚਾਹੇ ਵਿਗੜ ਜੇ ਬੱਚਾ, ਨਹੀਂ ਐਨ ਠੀਕ ਸੀ ਬਿਲਕੁਲ।
ਜਿਹੜਾ ਪੁਲਿਸ ਨੇ ਕੰਮ ਕਰਿਆ ਠੀਕ ਕਰਿਆ ਕਿ ਗਲਤ ਕਰਿਆ?
ਇਹ ਗਲਤ ਕਰਿਆ।
ਅੱਜ ਤਾਂ ਫਿਰ ਹਰੇਕ ਨੂੰ ਪਿੰਡ ਚੋਂ ਚੱਕ ਕੇ ਲੈ ਜਾਣਗੇ।
ਚੱਕ, ਹਾਂ ਜੀ, ਲੈ ਜੇ ਕਰਾਂਗੇ, ਮਾਰਦੇ ਕਰਾਂਗੇ।
ਗਲਤ ਕਰਿਆ ਤਾਂ 1:30 ਵਜੇ ਕਹਿੰਦੇ ਨੇ ਲੈ ਗਿਆ।
ਡੀਐਸਪੀ ਹਰਮਨਪ੍ਰੀਤ ਸਿੰਘ ਚੀਮਾ ਘਨੌਰ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਜਸਪ੍ਰੀਤ ਸਿੰਘ ਮਰਦਾਪੁਰ, ਜਿਸ ਦਾ Abohar ਵਿਖੇ ਐਨਕਾਊਂਟਰ ਹੋ ਗਿਆ ਸੀ, ਪਰਿਵਾਰ ਦੀ ਸਹਿਮਤੀ ਨਾਲ ਅੰਤਮ ਸੰਸਕਾਰ ਕੀਤਾ ਗਿਆ।
ਹਾਂਜੀ, ਇਹ ਜਸਪ੍ਰੀਤ ਸਿੰਘ ਜੱਸੂ ਸਨ of Hardeep Singh ਵਾਸੀ ਮਰਦਾਂਪੁਰ, ਇਹ ਲੜਕੇ ਦੀ ਉੱਥੇ ਐਨਕਾਊਂਟਰ ਦੇ ਵਿੱਚ ਡੈਥ ਹੋ ਗਈ ਸੀਗੀ Abohar, ਤੇ ਇਹ ਇਹਨਾਂ ਦੇ ਘਰ ਦੇ ਕੱਲ੍ਹ ਉੱਥੇ ਗਏ ਸੀਗੇ ਤੇ ਉੱਥੇ ਇਹਨਾਂ ਨੇ ਪੋਸਟਮਾਰਟਮ ਕਰਾ ਕੇ ਅੱਜ ਇਹ ਹਰਦੀਪ ਸਿੰਘ ਜਸਪ੍ਰੀਤ ਸਿੰਘ ਜੱਸੂ ਦੀ ਡੈੱਡ ਬੋਡੀ ਲੈ ਕੇ ਆਏ ਨੇ ਤੇ ਉਹ ਅੱਜ ਸੰਸਕਾਰ ਹੋ ਰਿਹਾ। ਪਰਿਵਾਰ ਦੀ ਸਹਿਮਤੀ ਹੈ ਉਹਨਾਂ ਦੀ, ਪਰਿਵਾਰ ਤੇ ਪਿੰਡ ਵਾਲੇ ਦੀ ਸਹਿਮਤੀ ਨਾਲ ਹੋ ਰਿਹਾ ਜੀ।
ਚੀਮਾ ਸਾਹਿਬ, ਇਹ ਐਨਕਾਊਂਟਰ ਜਿਹੜਾ ਜੀ, ਇਹ ਪੁਲਿਸ ਵੱਲੋਂ ਹੋਇਆ ਜੀ ਐਨਕਾਊਂਟਰ ਜਾਂ ਇਹ ਜਿਸ ਤਰ੍ਹਾਂ FIR ਦਰਜ ਕੀਤੀ ਗਈ ਹੈ ਕਿ ਇਹਨਾਂ ਦੇ ਜਾਤੀ ਜਿਹੜੇ
ਇਹ ਜੀ ਜ਼ਿਆਦਾ ਦੇਖੋ ਇਹਦੇ ਬਾਰੇ ਫਾਜ਼ਿਲਕਾ ਵਾਲੇ ਬਿਆਨ ਦੇ ਸਕਦੇ ਆ ਜੀ, ਬਾਕੀ ਤੁਸੀਂ ਨਿਊਜ਼ 'ਚ ਸੁਣੀ ਜਾਂਦੇ ਹੋ, ਇਹਦੇ ਬਾਰੇ ਮੈਂ ਨਹੀਂ ਕੋਈ ਕਮੈਂਟ ਕਰ ਸਕਦਾ। ਤੇ ਬਾਕੀ ਉੱਥੇ ਕੋਈ ਵੈਪਨ ਰਿਕਵਰੀ ਤੇ ਗਏ ਸੀ, ਉੱਥੇ ਐਨਕਾਊਂਟਰ ਹੋਇਆ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।